ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurjot singh Nalvi, ਪ੍ਰਚਾਰਕ, ਗੁਰਮਤਿ ਐਜੂਕੇਸ਼ਨ ਸੁਸਾਇਟੀ USA ਵੱਲੋਂ ਅੱਜ ਅਸੀਂ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਪਹੁੰਚੇ ਹਾਂ। ਵੱਖ-ਵੱਖ ਸਕੂਲਾਂ ਦੇ ਵਿੱਚ ਜੋ ਗੁਰਮਤਿ ਦੇ ਸੈਮੀਨਾਰ ਜਿੱਥੇ ਅਸੀਂ ਕਰਦੇ ਹਾਂ, ਬੱਚਿਆਂ ਨੂੰ ਗੁਰਬਾਣੀ ਗੁਰਸਿੱਖੀ ਦੇ ਨਾਲ ਜੋੜਦੇ ਹਾਂ, ਉੱਥੇ ਇਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਨਾਲ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਉੱਤੇ ਕੰਮ ਕਰ ਰਹੇ ਹਾਂ। ਗੁਰਮਤਿ ਐਜੂਕੇਸ਼ਨ ਸੁਸਾਇਟੀ USA ਪਿਛਲੇ ਲਗਭਗ 6-7 ਸਾਲ ਤੋਂ ਲੋੜਵੰਦ ਗਰੀਬਾਂ, ਲੋੜਵੰਦ ਬੱਚਿਆਂ ਦੇ ਜਿਹੜੇ ਪੜ੍ਹਾਈ ਦੇ ਵਿੱਚ ਖਰਚਾ ਕਰ ਰਹੀ ਹੈ, ਜਿਹਦੇ ਵਿੱਚ ਐਜੂਕੇਸ਼ਨ ਤੇ ਵਰਕ ਕਰ ਰਹੀ ਹੈ। 9ਵੀਂ ਕਲਾਸ ਤੋਂ ਲੈ ਕੇ PhD ਤੱਕ ਦੇ ਸਟੂਡੈਂਟ ਸਾਡੇ ਕੋਲ ਜਿਹੜਾ ਹੈ ਉਹ ਹੈਗੇ ਨੇ, ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਇੱਕ ਬਹੁਤ ਹੀ ਮਹਾਨ ਸ਼ਖਸੀਅਤ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਵਰਿੰਦਰ ਸਿੰਘ ਜੀ ਪਰਹਾਰ, ਜੋ ਹੋਮ ਫੌਰ ਦੀ ਹੋਮਲੈਸ ਸੰਸਥਾ ਚਲਾਉਂਦੇ ਹਨ, ਹੁਸ਼ਿਆਰਪੁਰ ਇਲਾਕੇ ਦੇ ਵਿੱਚ ਕੰਮ ਜੋ ਹੈ ਕਰ ਰਹੇ ਹਨ ਔਰ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਹਨਾਂ ਦਾ ਜੋ ਕੰਮ ਕਰਨ ਦਾ ਤਰੀਕਾ ਵੱਖਰਾ ਹੀ ਨਿਵੇਕਲਾ ਹੈ ਤੇ ਬੜੇ ਸੋਹਣੇ ਤਰੀਕੇ ਦੇ ਨਾਲ ਜੋ ਲੋੜਵੰਦ, ਬੇਸਹਾਰਾ, ਸ਼ਿਗਲੀਗਰ ਵੰਜਾਰੇ, ਜਿੰਨੇ ਵੀ ਲੋੜਵੰਦ ਇੱਥੇ ਰਹਿੰਦੇ ਹਨ, ਉਹਨਾਂ ਦਾ ਜਿਹੜਾ ਘਰ ਬਣਾਉਣ ਦਾ ਜਿਹੜਾ ਸਭ ਤੋਂ ਵੱਡਾ ਪਰਉਪਕਾਰ ਦਾ ਕਾਰਜ ਜਿਹੜਾ ਹੈ ਵੀਰ ਜੀ ਕਰ ਰਹੇ ਹਨ। ਸੋ ਆਓ ਆਪਾਂ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਵੀਰ ਜੀ ਦੇ ਨਾਲ ਜੋ ਵਿਚਾਰ ਚਰਚਾ ਸਾਂਝੀ ਕਰਨੀ ਹੈ, ਉਸ ਤੋਂ ਪਹਿਲਾਂ ਆਪਾਂ ਫਤਿਹ ਦੇ ਨਾਲ ਸਾਂਝ ਪਾਵਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾ ਸਵਾਲ ਜੋ ਹੈ ਮੈਂ ਸਰਦਾਰ ਵਰਿੰਦਰ ਸਿੰਘ ਜੀ ਪਰਹਾਰ ਨੂੰ ਕਰਾਂਗਾ ਕਿ ਆਪ ਜੀ ਦੇ ਮਨ ਦੇ ਵਿੱਚ ਵੀਰ ਜੀ ਕਿੱਦਾਂ ਆਇਆ ਕਿ ਆਪਾਂ ਇੱਕ ਸੰਸਥਾ ਬਣਾਈਏ? ਤੁਸੀਂ ਹੋਮ ਫੌਰ ਦੀ ਹੋਮਲੈਸ ਸੰਸਥਾ ਜੋ ਬਣਾਈ ਹੈ ਔਰ ਲੋੜਵੰਦ ਪਰਿਵਾਰਾਂ ਦੇ ਜਿਹੜੇ ਤੁਸੀਂ ਘਰ ਬਣਾ ਕੇ ਦੇ ਰਹੇ ਹੋ, ਤੁਹਾਡੇ ਮਨ ਵਿੱਚ ਕਿਵੇਂ ਵਿਚਾਰ ਆਇਆ ਵੀ ਜਿਹੜਾ ਇਹ ਕਾਰਜ ਜ਼ਰੂਰੀ ਹੈ ਤੇ ਆਪਾਂ ਨੂੰ ਕਰਨਾ ਚਾਹੀਦਾ?
ਇਹ ਘਰ ਬਣਾਉਣ ਦਾ ਤੇ ਹੋਮ ਫॉर ਹੋਮਲੈਸ ਦਾ ਜੋ ਹੈ, ਕੋਈ ਸੋਚ ਸਮਝ ਕੇ ਨਹੀਂ ਕੀਤਾ ਸੀ ਮੈਂ, ਕੋਈ ਪਲੈਨਡ ਢੰਗ ਨਾਲ ਨਹੀਂ ਕੀਤਾ ਸੀ।
ਠੀਕ ਹੈ ਜੀ।
ਇਹ ਤੇ ਉੱਥੇ ਝੁੱਗੀਆਂ ਦੇ ਵਿੱਚ ਮੈਂ ਜਾ ਰਿਹਾ ਸੀ, ਅੱਜੋਵਾਲ ਪਿੰਡ, ਜੋ ਕਿ ਹੁਸ਼ਿਆਰਪੁਰ ਤੋਂ ਉੱਤੇ 3 ਕਿਲੋਮੀਟਰ ਪਹਾੜਾਂ ਵੱਲ ਹੈ, ਤੇ ਉੱਥੇ ਸਾਰੀਆਂ ਹੀ ਝੁੱਗੀਆਂ ਹੀ ਸੀ।
ਠੀਕ ਹੈ ਜੀ।
ਅੱਤੀ ਗਰੀਬੀ ਸੀ, ਜਿਹਨੂੰ ਸਲੱਮ ਗੈਟੋ ਤੁਸੀਂ ਕਹਿ ਦਿੰਦੇ ਆ, ਉਹ ਏਰੀਆ ਸੀ, ਔਰ ਇੰਨੀ ਬੁਰੀ ਹਾਲਤ ਮੈਂ ਪੰਜਾਬ ਦੇ ਵਿੱਚ ਕਿਤੇ ਨਹੀਂ ਦੇਖੀ। ਤੇ ਉੱਥੋਂ ਮੇਰਾ ਮਨ ਪਿਘਲਿਆ ਤੇ ਮੈਂ ਇਹੀ ਕਹਾਂਗਾ ਕਿ ਵਾਹਿਗੁਰੂ ਨੇ ਮੈਨੂੰ ਕਿਹਾ ਬਣਾ, ਸ਼ੁਰੂ ਕਰ।
ਠੀਕ ਹੈ। ਅੰਦਰੋਂ ਆਵਾਜ਼ ਆਈ।
ਅੰਦਰੋਂ ਆਵਾਜ਼ ਆਈ ਉਹਦੀ, ਮੈਨੂੰ ਮਹਿਸੂਸ ਵੀ ਹੋਇਆ ਮੈਨੂੰ ਉਸ ਵਕਤ ਉੱਥੇ ਖੜੇ ਨੂੰ, ਇੱਕ ਝੁੱਗੀ ਦੇ ਵਿੱਚ ਉਹਨਾਂ ਲੋਕਾਂ ਦੇ ਵਿੱਚ ਖੜੇ ਨੂੰ ਮੈਨੂੰ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਉੱਪਰੋਂ ਕੋਈ ਐਨਰਜੀ ਆਈ, ਕੋਈ ਜਿਹਨੇ ਮੈਨੂੰ ਕਿਹਾ ਕਿ ਤੂੰ ਪੁੱਤਰਾ ਇਹੀ ਕੰਮ ਕਰਨਾ, ਲੋਕਾਂ ਦੇ ਘਰ ਬਣਾਉਣ ਦਾ।
ਠੀਕ ਹੈ ਜੀ।
ਤੇ ਫਿਰ ਉਹ ਤੋਂ ਬਾਅਦ ਆਪਾਂ ਇੱਕ ਪਹਿਲਾ ਘਰ ਸ਼ੁਰੂ ਕੀਤਾ। ਬੜਾ ਹੀ ਪਿਆਰਾ ਬੱਚਾ ਸੀ ਇੱਕ, 10 ਕੁ ਸਾਲ ਦਾ, ਤੇ ਉਹਦਾ ਘਰ ਦੇਖਿਆ ਮੈਂ ਤੇ ਝੁੱਗੀ ਦੇ ਵਿੱਚ ਦੋ ਮੰਜੇ ਸੀ, ਕੱਖ ਕਾਨੇ ਦੇ ਉੱਪਰ ਤਰਪਾਲ ਪਾਈ ਸੀ, ਕੋਈ ਲਾਈਟ ਨਹੀਂ, ਕੁਛ ਨਹੀਂ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਜਣੇ ਰਹਿੰਦੇ ਤੁਸੀਂ? ਕਹਿੰਦੇ ਵੀ ਅਸੀਂ ਇੱਥੇ ਸੱਤ ਜਣੇ ਰਹਿੰਦੇ ਹਾਂ, ਦੋ ਬੈੱਡਾਂ ਤੇ, ਦੋ ਮੰਜਿਆਂ ਤੇ ਸੌਂਦੇ ਸੀ ਦੇਸੀ ਜਿਹੇ।
ਜੀ, ਜੀ।
ਕਿਸੇ ਤਰ੍ਹਾਂ ਉਹ ਗੁਜ਼ਾਰਾ ਕਰਦੇ ਸੀ।
ਠੀਕ ਹੈ ਜੀ।
ਤੇ ਉਹ ਪਹਿਲਾਂ ਉਹਨਾਂ ਦਾ ਸ਼ੁਰੂ ਕਰਾਇਆ।
ਠੀਕ ਹੈ ਜੀ।
ਤੇ ਮੈਂ ਵੈਸੇ ਪਹਿਲਾਂ ਜਦੋਂ ਗਿਆ ਸੀ ਉੱਥੇ ਤੇ ਥੋੜ੍ਹਾ ਬਹੁਤ ਦਾਨ ਦੇਣ ਦੀ ਤਮੰਨਾ ਨਾਲ ਗਿਆ ਸੀ ਕਿ 10,000 ਰੁਪਈਆ ਜੇਬ 'ਚ ਪਾ ਕੇ ਵੀ ਕਾਲਾਂ ਕਰੀ ਜਾਂਦੇ, ਮੈਂ ਕਿਹਾ ਚਲੋ ਇਹਨਾਂ ਨੂੰ ਥੋੜ੍ਹਾ ਦੇ ਆਉਂਦਾ ਮੈਂ ਫਿਰ ਮੈਂ ਕਿਹਾ 10,000 ਨਾਲ ਤਾਂ ਕੁਛ ਬਣਨਾ ਹੀ ਨਹੀਂ ਇੱਥੇ।
ਜੀ, ਦਾਨ। ਜੀ। ਹਾਂਜੀ।
ਇਹ ਤਾਂ ਦਿੱਤਾ ਨਾ ਦਿੱਤਾ ਇੱਕ ਬਰਾਬਰ ਆ।
ਹਾਂਜੀ।
ਫਿਰ ਮੈਂ ਉਹ ਵਾਪਸ ਲੈ ਆਇਆ ਤੇ ਅਗਲੇ ਦਿਨ ਜਦੋਂ ਮੈਨੂੰ ਇਹ ਕੋਈ ਸੁਪਰਨੈਚੁਰਲ ਆਵਾਜ਼ ਨੇ ਝੰਜੋੜਿਆ ਵੀ ਆਹ ਦੇਖੋ, ਇਹ ਵੀ ਲੋਕ ਹਨ, ਤੁਸੀਂ ਵੀ ਹੋ, 20-20 ਲੱਖ ਦੀਆਂ ਗੱਡੀਆਂ ਲੈ ਲੈਂਦੇ ਹੋ, ਕਰੋੜਾਂ ਦੇ ਘਰ ਬਣਾ ਲੈਂਦੇ ਹੋ, ਬੱਚੇ ਵਿਦੇਸ਼ਾਂ 'ਚ ਕਮਾਉਂਦੇ, ਸੈੱਟ ਹੈ।
ਹਾਂਜੀ। ਹਾਂਜੀ। ਜੀ। ਜੀ।
ਤੇ ਜੇ ਇਹਨਾਂ ਦਾ ਵਿਚਾਰਿਆਂ ਦਾ, ਗਰੀਬਾਂ ਦਾ ਕੁਛ ਭਲਾ ਕਰ ਦਈਏ ਤਾਂ ਕੀ ਸਾਡਾ ਘਟਣ ਲੱਗਾ।
ਠੀਕ ਹੈ।
ਤੇ ਅਗਲੇ ਦਿਨ ਆਪਾਂ ਘਰ ਸ਼ੁਰੂ ਕਰਾਤਾ ਸੀ ਉਹਨਾਂ ਦਾ, ਤੇ ਫਿਰ 2 ਕੁ ਮਹੀਨੇ ਦੇ ਵਿੱਚ ਉਹ ਪੂਰਾ ਹੋ ਗਿਆ ਸੀ।
ਠੀਕ ਹੈ ਵੀਰ ਜੀ।
ਪੱਕਾ ਵਿਦ ਲੈਂਟਰ ਪਾ ਕੇ, ਥੱਲੇ ਫਰਸ਼ ਵਗੈਰਾ ਲਗਾ ਕੇ, ਤੇ ਉਹ ਘਰ ਬਣਾਇਆ ਤੇ ਦੀਵਾਲੀ ਵਾਲੇ ਦਿਨ ਪੂਰਾ ਹੋਇਆ ਸੀ।
ਹਾਂਜੀ। ਵਾਹ ਜੀ ਵਾਹ। ਬਹੁਤ ਵਧੀਆ ਜੀ।
2018 ਦੀ ਗੱਲ ਆ ਮੇਰਾ ਖਿਆਲ। ਤੇ ਉਹਨਾਂ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਸੀ ਅਸੀਂ।
ਵਾਹ ਜੀ ਵਾਹ। ਤੁਹਾਡਾ ਵੀ ਜੀ, ਜਿੱਦਾਂ ਤੁਸੀਂ ਘਰ ਬਣਾਉਂਦੇ ਹੋ ਤੇ ਜੇ ਕਿਸੇ ਪਰਿਵਾਰ ਨੇ ਸਪਾਂਸਰ ਕਰਨਾ ਹੋਵੇ, ਸਪੋਜ਼ ਕਰੋ ਕੋਈ ਪਰਿਵਾਰ ਦੂਰ ਬੈਠਾ ਹੈ, ਸਾਨੂੰ ਪੁੱਛਦਾ ਹੈ, ਕਿਉਂਕਿ ਇਹ ਵੀਡੀਓ ਦੇਸ਼ਾਂ ਵਿਦੇਸ਼ਾਂ ਵਿੱਚ ਜਾਣੀ ਹੈ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਪਰਿਵਾਰ ਕੋਲੋਂ ਦਸਵੰਧ ਲੈਂਦੇ ਹੋ, ਕਿਵੇਂ ਪਰਿਵਾਰ ਤੱਕ ਜਿਹੜਾ ਹੈ ਤੁਹਾਡੇ ਤੱਕ ਅਪਰੋਚ ਕਰਦਾ ਹੈ ਤੇ ਕਿੰਨਾ ਕੁ ਪੈਸਾ ਜਿਹੜਾ ਹੈ ਇੱਕ ਘਰ ਬਣਾਉਣ ਵਿੱਚ ਲੱਗ ਜਾਂਦਾ ਜੀ?
ਇਹ ਪੈਸਾ ਤਕਰੀਬਨ ਅਸੀਂ 2 ਕੁ ਲੱਖ ਦੇ ਵਿੱਚ 300 ਸਕੁਏਅਰ ਫੁੱਟ ਜਿਹੜਾ ਉਹ ਬਣਾ ਦਈਦਾ ਹੈ।
ਠੀਕ ਹੈ ਜੀ।
ਕਈ ਵਾਰ 2.5 ਵੀ ਲੱਗ ਜਾਂਦਾ, ਡਿਪੈਂਡ, ਕਈ ਵਾਰ ਉਹ ਜਗ੍ਹਾ ਬਹੁਤ ਡੂੰਘੀ ਹੁੰਦੀ, ਭਰਤੀ ਪਾਉਣੀ ਪੈਂਦੀ ਹੈ।
ਭਰਤੀ ਪਾਉਣੀ ਪੈਂਦੀ।
ਹੋਰ ਤੇ ਇੰਨੇ ਕੁ 'ਚ ਹੀ ਅਸੀਂ ਪੂਰਾ ਕਰ ਦਈਦਾ, ਕੋਈ ਜ਼ਿਆਦਾ ਨਹੀਂ ਲਾਈਦਾ। ਅਸੀਂ ਆਪ ਵੀ ਮਿਹਨਤ ਕਰੀਦੀ ਹੈ ਸਾਰਾ ਕੁਛ।
ਹਾਂਜੀ।
ਸਸਤੇ ਰੇਟ ਤੇ ਲਈਦਾ ਹੈਗਾ। ਤੇ 300 ਸਕੁਏਅਰ ਫੁੱਟ ਦਾ ਜਿਹੜਾ ਹੈਗਾ ਉਹ ਦੋ ਕਮਰੇ ਬਣ ਜਾਂਦੇ ਆ, 150-150 ਸਕੁਏਅਰ ਫੁੱਟ ਦੇ।
ਦੋ ਕਮਰੇ ਹੋ ਗਏ ਜੀ।
ਦੋ ਕਮਰੇ ਬਣਾ ਦਈਦੇ ਆ ਬਸ।
ਠੀਕ ਹੈ ਜੀ। ਤੇ ਟਾਇਲਟ ਬਾਥਰੂਮ?
ਉਹਨਾਂ ਨੂੰ ਟਾਇਲਟ ਉਹਦੇ ਪ੍ਰਧਾਨ ਮੰਤਰੀ ਯੋਜਨਾ ਉਹਦੇ ਚ ਉਹ ਕਰਾ ਦਈਦਾ।
ਠੀਕ ਹੈ ਜੀ। ਤੇ ਰਸੋਈ ਵਗੈਰਾ?
ਤੇ ਰਸੋਈ ਤਾਂ ਇਹ ਜਿਹੜੇ ਲੋਕ ਹੈਗੇ ਆ, ਉਹ ਰਸੋਈ ਦੀ ਲੋੜ ਹੀ ਨਹੀਂ ਹੁੰਦੀ ਇਹਨਾਂ ਨੂੰ, ਇਹ ਤਾਂ ਬਾਲਣ ਬਾਲਦੇ ਆ ਉਹ।
ਅੱਛਾ ਜੀ।
ਚੁੱਲ੍ਹੇ ਬਾਹਰ ਚੌਂਕੇ ਬਣਾਏ ਹੋਏ ਪੁਰਾਣੇ ਜ਼ਮਾਨੇ 'ਚ ਜਿੱਦਾਂ ਹੁੰਦੇ ਸੀ।
ਠੀਕ ਹੈ ਜੀ। ਕਿੱਦਾਂ ਦੇ ਲੋਕ ਨੇ, ਮਤਲਬ ਉਹ ਗਰੀਬੀ ਰੇਖਾ 'ਚ ਨੇ?
ਜ਼ਿਆਦਾ ਗਰੀਬੀ ਰੇਖਾ ਤੋਂ ਵੀ ਹੇਠ ਹੈ, ਸਿਕਲੀਗਰ ਲੋਕ ਹੈ ਜ਼ਿਆਦਾ ਜਿਨ੍ਹਾਂ ਦੇ ਬਣਾਏ ਆਪਾਂ।
ਠੀਕ ਹੈ ਜੀ।
ਔਰ ਉਹਨਾਂ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਵਿੱਚ ਵੀ ਬਹੁਤ ਗਰੀਬ ਹਨ ਹੁਸ਼ਿਆਰਪੁਰ 'ਚ ਲੋਕ।
ਠੀਕ ਹੈ ਜੀ।
ਤਕਰੀਬਨ 2000 ਇੱਥੇ ਪਰਿਵਾਰ ਹੈ ਹੁਸ਼ਿਆਰਪੁਰ ਦੇ ਆਸ-ਪਾਸ ਕਿ ਜਿਨ੍ਹਾਂ ਕੋਲ ਆਪਣੇ ਘਰ ਹੈ ਨਹੀਂ ਜਾਂ ਉਹਨਾਂ ਦੀਆਂ ਛੱਤਾਂ ਡਿੱਗਣ ਵਾਲੀਆਂ। ਕਈ ਵਾਰ ਮਰ ਵੀ ਜਾਂਦੇ ਛੱਤ ਡਿੱਗਣ ਨਾਲ।
ਅੱਛਾ ਜੀ।
ਤੇ ਅਸੀਂ ਆਹ ਬਰਸਾਤ ਦੇ ਦਿਨਾਂ ਦੇ ਵਿੱਚ ਤਾਂ ਹੁਣ ਛੱਤਾਂ ਪਾਉਣ ਦਾ ਹੀ ਕੰਮ ਕਰਦੇ ਆ ਉਹਨਾਂ ਦਾ, ਜਿਨ੍ਹਾਂ ਦੇ ਲੈਂਟਰ ਲੂੰਟਰ ਪਵਾਈ ਦੇ, ਜੀ। ਛੱਤ ਡਿੱਗਣ ਵਾਲੀ ਆ ਉਹਨਾਂ ਨੂੰ, ਤਾਂ ਕਿ ਉਹ ਸੇਫ ਰਹਿ ਸਕਣ।
ਠੀਕ ਹੈ ਜੀ। ਸੋ ਜਿਸ ਤਰੀਕੇ ਦੇ ਨਾਲ ਵੀਰ ਜੀ ਨੇ ਦੱਸਿਆ ਵੀ 2-2.5 ਲੱਖ ਰੁਪਏ ਦੇ ਵਿੱਚ ਜਿਹੜਾ ਹੈ ਇੱਕ ਘਰ ਕੰਪਲੀਟ ਹੋ ਜਾਂਦਾ ਹੈ। ਸੋ ਵੀਰ ਜੀ, ਇਹ ਵੀ ਦੱਸੋ ਸੰਗਤ ਨੂੰ ਵੀ ਸੰਗਤ ਨੇ ਜੇ ਇਹ ਸੇਵਾ ਕਰਨੀ ਹੋਵੇ ਤੇ ਉਹ ਅਪਰੋਚ ਕਿੱਦਾਂ ਕਰੇ?
ਉਹ ਅਪਰੋਚ ਸਾਡਾ ਫੋਨ ਨੰਬਰ ਹੈਗਾ, WhatsApp ਤੇ ਇੱਕ ਗਰੁੱਪ ਵੀ ਹੈਗਾ ਹੋਮ ਫੌਰ ਦੀ ਹੋਮਲੈਸ, Facebook ਤੇ ਵੀ ਹੈ। ਜੀ। ਉਹਦੇ ਥਰੂ ਕਰ ਸਕਦੇ ਆ। ਤੇ ਦੂਜਾ ਅਸੀਂ ਪਹਿਲਾਂ ਵੀਡੀਓਜ਼ ਭੇਜੀ ਦੀਆਂ ਤੇ ਆਹ ਲੋੜਵੰਦ ਹੈਗੇ ਆ।
ਠੀਕ ਹੈ ਜੀ।
ਤੇ ਜਿਨ੍ਹਾਂ ਨੇ ਪਹਿਲਾਂ ਬਣਾਏ ਹੈਗੇ ਆ, ਉਹਨਾਂ ਨੂੰ ਵੀਡੀਓਜ਼, ਮਤਲਬ ਜਿਨ੍ਹਾਂ ਨੇ ਘਰ ਸਪਾਂਸਰ ਕੀਤੇ ਆ, ਜੀ। ਉਹਨਾਂ ਨੂੰ ਵੀਡੀਓ ਭੇਜੀ ਗਈ ਤੇ ਤਿੰਨ ਚਾਰ ਵੀਡੀਓ ਭੇਜ ਦਈਦੀ ਅਸੀਂ।
ਠੀਕ ਹੈ ਜੀ।
ਤੇ ਇਹਨਾਂ ਚੋਂ ਸਿਲੈਕਟ ਕਰ ਲਓ ਕਿਹੜਾ ਹੈਗਾ।
ਠੀਕ ਹੈ ਜੀ।
ਫਿਰ ਉਹ ਇੱਕ ਵਾਪਸ ਭੇਜ ਦਿੰਦੇ ਆ ਸਾਨੂੰ ਵੀ ਇਹਦਾ ਬਣਾ ਦਿਓ।
ਠੀਕ ਹੈ ਜੀ।
ਤੇ ਫਿਰ
ਉਹ ਫਿਰ ਸੇਵਾ ਤੁਹਾਡੇ ਤੱਕ ਪਹੁੰਚ ਜਾਂਦੀ ਹੈ, ਤੁਸੀਂ ਫਿਰ
ਪਹੁੰਚਾ ਦਿੰਦੇ ਆ, ਹਾਂਜੀ। ਤੇ 2 ਜਾਂ 3 ਮਹੀਨੇ ਦੇ ਵਿੱਚ ਅਸੀਂ ਇੱਕ ਘਰ ਕੰਪਲੀਟ ਕਰ ਦਈਦਾ। ਉਸ ਤੋਂ ਬਾਅਦ ਰੈਗੂਲਰਲੀ ਉਹਨਾਂ ਨੂੰ ਅਸੀਂ ਵੀਡੀਓਜ਼ ਭੇਜਦੇ ਰਹੀਦਾ, ਉਹਨਾਂ ਨੂੰ ਦਿਖਾਉਂਦੇ ਰਹੀਦਾ ਕਿ ਤੁਹਾਡਾ ਪੈਸਾ ਇੱਥੇ ਲੱਗ ਰਿਹਾ।
ਲੱਗ ਰਿਹਾ ਜੀ, ਬਹੁਤ ਵਧੀਆ।
ਤੁਸੀਂ ਗੂਗਲ ਮੈਪ ਰਾਹੀਂ ਵੀ ਦੇਖ ਸਕਦੇ ਹੋ, ਇਸ ਥਾਂ ਤੇ ਇੱਥੇ ਲੱਗ ਰਿਹਾ ਹੈਗਾ।
ਜੀ, ਜੀ, ਜੀ।
<laughs> ਪੂਰੀ 100% ਟਰਾਂਸਪੇਰੈਂਸੀ, ਪਾਰਦਰਸ਼ਤਾ ਅਸੀਂ ਰੱਖੀ ਦੀ ਹੈ।
ਬਹੁਤ ਵਧੀਆ ਜੀ।
ਤੇ ਤਾਂ ਹੀ ਇਹ ਪ੍ਰੋਜੈਕਟ ਜਿਹੜਾ ਉਹ ਸਹੀ ਤਰ੍ਹਾਂ ਚੱਲ ਰਿਹਾ ਹੈਗਾ।
ਹਾਂਜੀ, ਹਾਂਜੀ।
ਤੇ ਫਿਰ ਐਂਡ 'ਚ ਜਦੋਂ ਪੂਰਾ ਕੰਪਲੀਟ ਹੋ ਜਾਂਦਾ ਆ, ਫਿਰ ਜਿਹੜਾ ਬੰਦੇ ਨੇ ਸਪਾਂਸਰ ਕੀਤਾ ਹੋਵੇ ਘਰ, ਸੇਵਾ ਭੇਜੀ ਹੋਵੇ, ਜੀ। ਉਹਨਾਂ ਦਾ ਨਾਮ ਲਿਖ ਦਈਦਾ ਉੱਥੇ।
ਠੀਕ ਹੈ ਜੀ।
ਹਾਂਜੀ, ਜਿਨ੍ਹਾਂ ਵੱਲੋਂ ਸੇਵਾ ਹੋਈ, ਤਾਂ ਕਿ ਉਹ ਅੱਜ ਤੋਂ 2 ਸਾਲ, 5 ਸਾਲ ਬਾਅਦ ਵੀ ਆਉਣ, ਉਹਨਾਂ ਨੂੰ ਪਤਾ ਹੋਵੇ ਵੀ ਉਹਨਾਂ ਦਾ ਪੈਸਾ ਕਿੱਥੇ ਲੱਗਾ।
ਕਿੱਥੇ ਲੱਗਿਆ ਜੀ, ਬਹੁਤ
ਕਿਉਂਕਿ ਸਾਡੀ ਜ਼ਿੰਦਗੀ ਦਾ ਵੀ ਕੋਈ ਭਰੋਸਾ ਨਹੀਂ ਗਾ ਇੱਥੇ ਅੱਜ ਕੱਲ੍ਹ ਤੇ।
ਅਸੀਂ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ, ਤੁਸੀਂ ਸੇਵਾ ਕਰਦੇ ਰਹੋ।
ਹੁਣ ਤੱਕ ਅਸੀਂ 215 ਦੇ ਕਰੀਬ ਘਰ ਬਣਾ ਚੁੱਕੇ
ਜੀ, ਜੀ। ਸੰਗਤ ਦੇ ਸਹਿਯੋਗ ਦੇ ਨਾਲ 215 ਘਰ ਜਿਹੜਾ ਹੈ ਹੁਣ ਤੱਕ ਬਣ ਚੁੱਕਾ
ਬਣ ਚੁੱਕੇ। ਪਹਿਲਾਂ ਤਾਂ ਮੈਂ ਆਪਣੇ ਪੈਸੇ ਨਾਲ ਸ਼ੁਰੂ ਕੀਤਾ ਸੀ, ਪਰ ਮੈਨੂੰ ਇਹ ਆਸ ਨਹੀਂ ਸੀ ਕਿ ਇੰਨੇ ਲੋਕ ਜਿਹੜੇ ਜਾਣਦੇ ਵੀ ਹੈ ਨਹੀਂ।
ਜੀ।
ਜਿਸ ਤਰ੍ਹਾਂ ਕਿ ਮਨਜੀਤ ਸਿੰਘ ਸਾਲਟ ਲੇਕ ਸਿਟੀ ਤੋਂ, ਉਹ ਜਾਣਦੇ ਵੀ ਹੈ ਨਹੀਂ ਸੀ ਮੈਨੂੰ। ਉਹਨਾਂ ਨੇ ਕਿਤੇ ਵੀਡੀਓ ਦੇਖੀ, ਕੋਈ ਨਿਊਜ਼ ਦੇਖੀ, ਕਲਿੱਪਿੰਗ, ਤਾਂ ਉਸ ਤੋਂ ਬਾਅਦ ਉਹਨਾਂ ਨੇ ਸੰਪਰਕ ਕੀਤਾ।
ਜੀ, ਜੀ।
ਉਹ 20 ਤੋਂ ਵੱਧ ਘਰ ਬਣਾ ਚੁੱਕੇ ਆ।
ਠੀਕ ਹੈ ਜੀ।
ਆਹਲੂਵਾਲੀਆ ਸਾਹਿਬ, ਜਸਜੀਤ ਸਿੰਘ ਆਹਲੂਵਾਲੀਆ ਜੀ, ਰਿਟਾਇਰਡ IRS ਅਫਸਰ ਹੈਗੇ ਆ।
ਜੀ, ਜੀ।
ਤੇ ਇੱਥੇ ਚੰਡੀਗੜ੍ਹ ਰਹਿੰਦੇ ਆ ਉਹ ਵਿਚਾਰੇ, ਉਹਨਾਂ ਨੇ ਵੀ ਕਾਫੀ ਯੋਗਦਾਨ ਪਾਇਆ, ਇੱਕ ਗੁਰਦੁਆਰਾ ਵੀ ਬਣਾਇਆ ਉਹਨਾਂ ਲਈ।
ਜੀ, ਜੀ, ਜੀ।
ਤੇ ਫਿਰ ਮਨਜੀਤ ਸਿੰਘ ਜੰਡਾ ਜੀ ਹੈਗੇ।
ਜੀ।
ਤੇ ਟੁੱਟ ਬ੍ਰਦਰ ਵਾਲੇ।
ਜੀ, ਜੀ।
ਤੇ ਆਪਣੇ ਜਗਮੋਹਨ ਸਿੰਘ ਜੀ, ਵਰਿੰਦਰ ਸਿੰਘ ਮਾਨ, ਉਹ ਚੈਨਲ ਚਲਾਉਂਦੇ ਆ।
ਜੀ, ਜੀ।
ਉੱਥੇ ਤੋਂ ਉਹ ਉਸ ਚੈਨਲ ਤੇ ਜਦੋਂ ਦੋ ਤਿੰਨ ਵਾਰੀ ਆਇਆ ਮੈਂ, ਤੇ ਉਹ ਆਉਣ ਤੋਂ ਬਾਅਦ ਕਾਫੀ ਜਿਹੜੀ ਉਹ ਸਪੋਰਟ, ਸੇਵਾ ਮਿਲਦੀ ਹੈ।
ਜੀ। ਸੇਵਾ ਹੋਈ। ਸਪੋਰਟ ਮਿਲੀ ਹੈ ਜੀ।
ਹਾਂਜੀ।
ਬਹੁਤ ਵਧੀਆ ਜੀ। ਜਿੱਦਾਂ ਸਰਦਾਰ ਵਰਿੰਦਰ ਸਿੰਘ ਪਰਹਾਰ ਜੀ ਜੋ ਸਮਾਜ ਸੇਵੀ ਨੇ ਆਪ ਸਾਰੀਆਂ ਸੰਗਤਾਂ ਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਬੜੇ ਹੋਨੈਸਟੀ ਦੇ ਨਾਲ ਵਰਕ ਕੀਤਾ ਜਾ ਰਿਹਾ, ਔਰ ਗੁਰੂ ਸਾਹਿਬ ਦੀ ਬਾਣੀ ਵਿੱਚ ਵੀ ਸਾਨੂੰ ਪੜ੍ਹਨ ਨੂੰ ਮਿਲਦਾ ਵੀ ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਦਸਵੰਧ ਨੂੰ ਜਿਹੜਾ ਹੈ ਪ੍ਰਧਾਨਤਾ ਦਿੱਤੀ ਹੈ ਵੀ ਹਰ ਇੱਕ ਸਿੱਖ ਆਪਣਾ ਕਮਾਈ ਦਾ 10ਵਾਂ ਹਿੱਸਾ ਜਿਹੜਾ ਹੈ ਉਹ ਜ਼ਰੂਰ ਕੱਢੇ। ਤੇ ਵੀਰ ਜੀ, ਮੈਂ ਆਪ ਜੀ ਦੀਆਂ ਕੁਝ ਲਿਖਤਾਂ, ਕੁਝ ਕਿਤਾਬਾਂ ਪੜ੍ਹੀਆਂ ਨੇ। ਤੁਸੀਂ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਨੇ ਲਿਖ ਚੁੱਕੇ ਹੋ, ਇਹਦੇ ਬਾਰੇ ਵੀ ਸੰਗਤ ਨੂੰ ਜ਼ਰੂਰ ਦੱਸੋ ਜੀ।
ਮੈਂ ਪੰਜ ਕਿਤਾਬਾਂ ਲਿਖ ਚੁੱਕਾ। ਨਾਵਲ, ਪੋਇਟਰੀ ਮੇਰਾ ਵਿਸ਼ਾ ਹੁੰਦਾ।
ਠੀਕ ਹੈ ਜੀ।
ਤੇ ਉਹਦੇ ਤੇ ਪਹਿਲੀ ਬੁੱਕ ਸੀ ਮੇਰੀ ਜਿਹੜੀ ਨਾਵਲ, ਇੱਕ ਕੁੱਤੇ ਦੀ ਆਤਮ ਕਥਾ, ਜਿਸ ਬਾਰੇ ਜਸਵੰਤ ਸਿੰਘ ਕਮਲ
ਜੀ। ਜੀ, ਜੀ, ਜੀ।
ਨੇ ਲਿਖਿਆ ਸੀ।